ਤਾਂ ਹੁਣ ਥੋੜਾ ਜਿਹਾ ਮੈਂ ਚਲੋ ਤੁਹਾਨੂੰ ਦੱਸਦਾ ਕਿ ਮੈਂ ਜਦੋਂ ਡੀਐਸਪੀ ਦੇਵ ਕਰ ਰਿਹਾ ਸੀਗਾ ਉਦੋਂ ਮੈਂ ਉਸ ਪਿੰਡ ਦੇ ਵਿੱਚ ਸ਼ੂਟਿੰਗ ਕੀਤੀ ਜਿਹੜਾ ਸਾਰਾ ਸ਼ਰਾਬ ਦੇ ਸਿਰ ਤੇ ਸਰਵਾਈਵ ਕਰਦਾ ਤਾਂ ਮੈਂ ਇੱਕ ਬਜ਼ੁਰਗ ਤੋਂ ਪੁੱਛਿਆ ਕਿ ਤੁਹਾਡੇ ਬੱਚੇ ਵੀ ਸ਼ਰਾਬ ਘੜਦੇ ਆ ਤੇ ਸਾਡਾ ਫਿਊਚਰ ਹੀ ਨਹੀਂ ਹੈ ਮੈਂ ਕਿਹਾ ਕੋਈ ਸਕੂਲ ਨਹੀਂ ਜਾਂਦਾ ਕਹਿੰਦੇ ਨਹੀਂ ਸਿਸਟਮ ਦੇ ਨਾਲ ਪੰਗਾ ਹੈ ਪੁਲਿਸ ਨੂੰ ਪਿੰਡ 'ਚ ਨਹੀਂ ਵੜਨ ਦਿੰਦੇ ਤੇ ਮੈਂ ਕਿਹਾ ਫਿਰ ਤੁਸੀਂ ਨਹੀਂ ਚਾਹਲੇ ਕਿ ਤੁਹਾਡੇ ਬੱਚੇ ਪੜ੍ਹਨ ਲਿਖਣ ਆਫੀਸਰ ਬਣਨ ਕਹਿੰਦੇ ਸਾਡਾ ਤਾਂ ਇਹੀ ਹੈ ਮੈਂ ਪੁੱਛਿਆ ਤੁਸੀਂ ਕਿਉਂ ਕਰਦੇ ਹੋ ਕਹਿੰਦੇ ਅਸੀਂ ਜਦੋਂ ਪਾਕਿਸਤਾਨ ਤੋਂ ਆਏ ਸੀ ਤਾਂ ਅਸੀਂ ਉਧਰ ਦੇ ਸਰਦਾਰ ਸੀਗੇ ਸਾਡੇ ਕੋਲ ਜ਼ਮੀਨਾਂ ਸੀ ਇਧਰੋਂ ਜਦੋਂ ਸਾਨੂੰ ਵੰਡ ਤੋਂ ਬਾਅਦ ਇਦਾਂ ਇਤਾਂ ਜ਼ਮੀਨਾਂ ਮਾੜੀਆਂ ਲੋਟ ਹੋਈਆਂ ਪਾਣੀ ਦੀ ਮਾਰ ਵਾਲੀਆਂ ਤੇ ਹੜੋਂਦਾ ਸੀ ਤੇ ਮਿੱਟੀ ਵੀ ਹੜਾ ਕੇ ਲੈ ਜਾਂਦਾ ਸੀ ਸਾਡੇ ਕੋਲ ਕੋਈ ਚਾਰਾ ਨਹੀਂ ਬਚਿਆ ਨਾਲ ਦੇ ਪਿੰਡ ਬਲੈਕ ਕਰਨ ਲੱਗੇ ਜਿਹੜੇ ਹੱਕ ਹਲਾਲ ਦੀ ਕਮਾਈ ਕਰਨੀ ਚਾਹੁੰਦੇ ਸੀਗੇ ਉਹਨਾਂ ਨੂੰ ਵੀ ਜਦੋਂ ਉਹ ਸਿਸਟਮ ਨੂੰ ਪੁਲਿਸ ਨੂੰ ਪੈਸੇ ਦਿੰਦੇ ਸੀਗੇ ਬਲੈਕ ਕਰਨ ਦੇ ਸ਼ਰਾਬ ਕੱਢਣ ਦੇ ਪਾਕਿਸਤਾਨ ਤੱਕ ਸ਼ਰਾਬ ਜਾਂਦੀ ਸੀ ਤਾਂ ਫਿਰ ਉਹ ਪੁਲਿਸ ਵਾਲੇ ਕਹਿੰਦੇ ਕਿ ਸਾਨੂੰ ਬੰਦੇ ਤਾਂ ਦੇਖੋ ਗ੍ਰਿਫਤਾਰੀਆਂ ਦੇਣੀਆਂ ਪੈਣਗੀਆਂ ਦਿਖਾਉਣਾ ਪੈਣਾ ਕਿਉਂਕਿ ਸ਼ਰਾਬ ਤਾਂ ਨਿਕਲ ਰਹੀ ਹੈ ਤਾਂ ਫਿਰ ਸ਼ਰਾਬ ਚੱਕਦੇ ਸੀ ਰਾਤ ਨੂੰ ਜਿਹੜੇ ਸ਼ਰੀਫ ਬੰਦੇ ਸੀ ਉਹਨਾਂ ਦੇ ਘਰਾਂ 'ਚ ਰੱਖ ਜਾਂਦੇ ਸੀ ਉਹਨਾਂ ਦੇ ਪਰਚੇ ਪੈਂਦੇ ਸੀ ਤਾਂ ਫਿਰ ਉਹਨਾਂ ਨੇ ਕਿਹਾ ਕਿ ਅਸੀਂ ਵੀ ਆਪਣੇ ਜ਼ਮੀਰ ਮਾਰੇ ਦੇ ਕੰਮ ਦੇ ਵਿੱਚ ਆ ਗਏ ਔਰ ਇਹ ਇਹੋ ਜੇ ਬੰਦੇ ਦੀ ਕਹਾਣੀ ਹੈ ਜਿਹੜਾ ਬੰਦਾ ਆਪਣੇ ਇਲਾਕੇ ਦੇ ਨਾਲੋਂ ਬਲੈਕ ਨਾਮ ਦਾ ਸ਼ਬਦ ਖਤਮ ਕਰਨਾ ਚਾਹੁੰਦਾ ਕੋ ਚੌਰਾ ਕਿ ਮੇਰੇ ਮੇਰੀ ਜਨਰੇਸ਼ਨ ਤੋਂ ਬਾਅਦ ਜਦੋਂ ਅਗਲੀ ਜਨਰੇਸ਼ਨ ਆਵੇ ਉਹ ਜਨਰੇਸ਼ਨ ਕਦੇ ਬਲੈਕ ਦਾ ਖੰਭ ਹੀ ਨਾ ਕਰੇ ਉਹ ਪੜਨ ਲਿਖਣ ਡਾਕਟਰ ਬਣਨ ਆਫੀਸਰ ਬਣ ਇਹ ਕਿਹੋ ਜਿਹੀ ਇਨਸਾਨ ਦੀ ਕਹਾਣੀ ਹੈ ਤੇ ਉਹ ਜਦੋਂ ਇਹ ਕਰਦਾ ਕਰਦਾ ਉਹਦੇ ਲੋਕ ਉਹਦੇ ਕਿਵੇਂ ਅਗੇਂਸਟ ਹੋ ਜਾਂਦੇ ਨੇ ਇੱਕ ਚੰਗੀ ਕਹਾਣੀ ਹੈ ਔਰ ਮੈਂ ਹਲੇ ਰਿਵੀਲ ਨਹੀਂ ਕਰਨਾ ਚਾਹੁੰਦਾ ਚੀਜ਼ਾਂ ਨੂੰ ਬਹੁਤ ਕੁਝ ਹੈ ਬਹੁਤ ਛੋਟੇ ਛੋਟੇ ਮੁੱਦੇ ਛੂਏ ਗਏ ਨੇ ਪਰ ਐਂਟਰਟੇਨਿੰਗ ਫਿਲਮ ਹੈ ਚਾਹੇ ਤੁਸੀਂ ਐਕਸ਼ਨ ਨੂੰ ਵੀ ਇੰਜੋਏ ਕਰੋਗੇ ਕਾਮੇਡੀ ਬਹੁਤ ਹੈ ਜਿਹੜੀ ਲੋਕਾਂ ਤੋਂ ਨਿਕਲਦੀ ਹੈ ਇਹ ਨਹੀਂ ਤੇ ਕਿਹਦੀ ਕਾਮੇਡੀ ਨਹੀਂ ਜਿਹੜੇ ਬਲੈਕ ਕਰਦੇ ਨੇ ਲੋਕ ਅਨਪੜ ਲੋਕ ਜਿਹੜੇ ਵਿਚਾਰੇ ਨਹੀਂ ਪੜੇ ਹੋਏ ਉਹਨਾਂ ਲੋਕਾਂ ਦੀ ਬਾਡੀ ਲੈਂਗੁਏਜ ਚੋਂ ਕਾਮੇਡੀ ਨਿਕਲਦੀ ਆ ਉਹ ਸੁੱਖੀ ਚੱਲ ਭਾਜੀ ਨੇ ਬਹੁਤ ਸੋਹਣਾ ਕੰਮ ਕੀਤਾ ਸੈਮੋਲ ਭਾਜੀ ਨੇ ਬਹੁਤ ਸੋਹਣਾ ਇਹਨਾਂ ਦੋਵਾਂ ਦੀ ਕੈਮਿਸਟਰੀ ਤੁਸੀਂ ਰਾਜ ਬਾਈ ਤੇ ਜਦੋਂ ਸੈਮੋਲ ਭਾਜੀ ਦੀ ਦੇਖੋਗੇ ਤਾਂ ਕਮਾਲ ਦੀ ਕੈਮਿਸਟਰੀ ਹੈ ਲੱਕੀ ਨੇ ਬਹੁਤ ਸੋਹਣਾ ਪਲੇ ਕੀਤਾ ਲੱਕੀ ਤੁਹਾਨੂੰ ਪੂਰਾ ਐਂਟਰਟੇਨ ਕਰਨ ਵਾਲਾ ਇਸ ਫਿਲਮ ਦੇ ਵਿੱਚ